ਅਮਰੀਕਾ ਤੋਂ ਆ ਰਹੀਆਂ ਵੱਡੀਆਂ ਖਬਰਾਂ, ਪੰਦਰਾਂ ਹਜ਼ਾਰ ਲੋਕਾਂ ਦੇ ਲਾਈਸੈਂਸ ਹੋਣਗੇ ਕੈਂਸਲ ਕੈਲੀਫੋਰਨੀਆ ਦੇ ਵਿੱਚ। ਬਹੁਤ ਨੂੰ ਤਾਂ ਆਲਰੇਡੀ ਈਮੇਲ ਰਿਸੀਵ ਵੀ ਹੋ ਗਈ ਆ ਤੇ ਬਹੁਤ ਨੂੰ ਹੋਣੀ ਬਾਕੀ। ਤੇ ਦੂਜੀ ਜਿਹੜੀ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਜਿਹੜੇ ਹੁਣ ਯੂ ਐਸ ਏ ਦੇ ਵੀਜ਼ੇ ਲੱਗਦੇ ਸੀਗੇ, ਉਹਦੇ ਵਿੱਚ ਬਹੁਤ ਹੀ ਵੱਡੀ ਅਦਲਾ ਬਦਲੀ ਕੀਤੀ ਆ, ਨਿਊ ਲਾਅ ਲੈ ਕੇ ਆਂਦੇ ਆ ਹੈਲਥ ਨੂੰ ਲੈ ਕੇ। ਅਗਰ ਤੁਸੀਂ ਤੁਹਾਨੂੰ ਕੋਈ ਦਿਲ ਦੇ ਨਾਲ ਬਿਮਾਰੀ ਆ ਜਾਂ ਤੁਹਾਨੂੰ ਡਾਇਬੀਟੀਜ਼ ਆ ਜਾਂ ਤੁਹਾਨੂੰ ਕੋਈ ਵੀ ਐਸੀ ਪੁਰਾਣੀ ਕੋਈ ਸਰੀਰਕ ਬਿਮਾਰੀ ਆ, ਤੁਸੀਂ ਨਹੀਂ ਵੀਜ਼ਾ ਅਪਲਾਈ ਕਰ ਸਕਦੇ, ਤੁਹਾਨੂੰ ਨਹੀਂ ਵੀਜ਼ਾ ਮਿਲੇਗਾ। ਸੋ ਇਹ ਵੀ ਵੱਡੀ ਅਪਡੇਟ ਆ ਰਹੀ ਆ। ਬਹੁਤ ਕੁਝ ਲੋਕਾਂ ਨੇ ਸੋਚਿਆ ਸੀਗਾ ਕਿ ਜਿਹੜੀਆਂ ਹੁਣ ਆਹ ਵੋਟਸ ਪੈ ਕੇ ਹਟੀਆਂ, ਇਲੈਕਸ਼ਨ ਹੋ ਕੇ ਹਟੀ ਆ, ਜਿਹਦੇ ਵਿੱਚ ਕਿ ਸਭ ਤੋਂ ਵੱਡੀ ਇਲੈਕਸ਼ਨ ਦੇਖੀ ਜਾ ਰਹੀ ਹੈ ਨਿਊਯਾਰਕ ਸਿਟੀ ਦੀ, ਜਿੱਥੇ ਮੇਅਰ ਬਣੇ ਨੇ ਆਪਣੇ ਭਾਰਤੀ ਮੂਲ ਦੇ ਜ਼ੋਹਰਨ ਮਮਦਾਨੀ ਜੀ। ਉੱਥੇ ਸੋਚਿਆ ਜਾ ਰਿਹਾ ਸੀਗਾ ਜਿਸ ਤਰ੍ਹਾਂ ਟਰੰਪ ਦੀ ਪਾਰਟੀ ਦੀ ਹਾਰ ਹੋਈ ਆ ਕਿ ਹੁਣ ਟਰੰਪ ਥੋੜ੍ਹਾ ਜਿਹਾ ਬੈਕਫੁੱਟ ਤੇ ਆਏਗਾ ਔਰ ਸਥਿਤੀ ਪਹਿਲਾਂ ਵਾਂਗੂ ਥੋੜ੍ਹੀ ਜਿਹੀ ਸੁਧਾਰ ਆ ਜਾਏਗਾ, ਪਹਿਲਾਂ ਵਾਂਗੂ ਬਾਰਡਰ ਤੇ ਥੋੜ੍ਹੀ ਸਖਤਾਈ ਘੱਟ ਜਾਏਗੀ ਔਰ ਟਰੱਕ ਡਰਾਈਵਰਾਂ ਬਾਰੇ ਵੀ ਥੋੜ੍ਹੀ ਰਾਹਤ ਭਰੀ ਖਬਰ ਆਏਗੀ ਔਰ ਆਈਸ ਦੀਆਂ ਜਿਹੜੀਆਂ ਫੜੋ ਫੜਾਈ ਦੀਆਂ ਰੇਡਸ ਚੱਲ ਰਹੀਆਂ ਉਹ ਵੀ ਥੋੜ੍ਹੀਆਂ ਘਟਣਗੀਆਂ ਔਰ ਇਮੀਗ੍ਰਾਂਟਸ ਪਹਿਲਾਂ ਵਾਂਗੂ ਥੋੜ੍ਹਾ ਸੁੱਖ ਦਾ ਸਾਹ ਲੈਣਗੇ। ਪਰ ਨਹੀਂ, ਟਰੰਪ ਨੇ ਧਮਾਕਾ ਕਰ ਦਿੱਤਾ ਕੈਲੀਫੋਰਨੀਆ ਦੇ ਵਿੱਚ। ਪਹਿਲਾਂ ਤਾਂ ਸਭ ਤੋਂ ਵੱਡੀ ਖਬਰ ਇਹ ਆ ਕਿ ਜਿੰਨੇ ਵੀ ਉੱਥੇ ਟਰੱਕ ਡਰਾਈਵਰ ਆ, ਜਿਨ੍ਹਾਂ ਕੋਲ C D L commercial licence ਆ, ਉਹਨਾਂ ਨੂੰ ਈਮੇਲ ਆਲਰੇਡੀ ਰਿਸੀਵ ਹੋ ਚੁੱਕੀ ਆ। ਤੁਸੀਂ ਆਪਣਾ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਆਸ-ਪਾਸ ਕਿਸੇ ਨੂੰ ਹੋਈ ਜਾਂ ਨਹੀਂ ਹੋਈ, ਕਿਉਂਕਿ ਮੈਂ ਬਹੁਤ ਨੂੰ ਜਾਣਦਾ ਜਿਨ੍ਹਾਂ ਨੂੰ ਇਹ ਈਮੇਲ ਰਿਸੀਵ ਆ ਗਈ, ਸਕਰੀਨਸ਼ਾਟ ਵੀ ਉਹਨਾਂ ਨੇ ਭੇਜਤੇ ਆ, ਕੀ ਕੁਛ ਉਹਦੇ ਵਿੱਚ ਲਿਖਿਆ ਹੋਇਆ, ਕਿ ਕਿੰਨੇ ਦਿਨ ਦਾ ਤੁਹਾਡੇ ਕੋਲ ਟਾਈਮ ਹੈਗਾ, ਕਦੋਂ ਤੱਕ ਤੁਸੀਂ ਆਪਣੇ ਲਾਈਸੈਂਸ ਸਬਮਿਟ ਕਰਨੇ ਆ, ਕਦੋਂ ਤੱਕ ਤੁਹਾਡੇ ਅਗਰ ਉਹ ਡਾਕੂਮੈਂਟ ਦੀ ਕੀ ਉਹਨਾਂ ਨੇ ਰਿਕੁਆਇਰਮੈਂਟ ਨੀਚੇ ਲਿਖੀ ਹੈ ਕਿ ਅਗਰ ਤੁਸੀਂ ਉਹ ਰਿਕੁਆਇਰਮੈਂਟ ਪੂਰੀ ਕਰਦੇ ਆ ਤਾਂ ਤੁਹਾਡੇ ਲਾਈਸੈਂਸ ਕੈਂਸਲ ਨਹੀਂ ਕੀਤੇ ਜਾਣਗੇ। ਤੇ ਆਸ ਇਹ ਕੀਤੀ ਜਾ ਰਹੀ ਹੈ ਕਿ ਘੱਟੋ ਘੱਟ ਨਹੀਂ ਤਾਂ ਪੰਦਰਾਂ ਹਜ਼ਾਰ ਲਾਈਸੈਂਸ ਕੈਲੀਫੋਰਨੀਆ ਦੇ ਵਿੱਚ ਕੈਂਸਲ ਹੋਣਗੇ, ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਤੇ ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਆ ਟਰੰਪ ਦੀ ਟਰੱਕ ਡਰਾਈਵਰਾਂ ਦੇ ਉੱਤੇ। ਜਦੋਂ ਕਿ ਤੁਹਾਨੂੰ ਪਤਾ ਹੀ ਹੈ ਪਿਛਲੇ ਦਿਨਾਂ ਤੋਂ ਜਿਹੜੀ ਬਿਆਨਬਾਜ਼ੀ ਚੱਲਦੀ ਪਈ ਆ, ਹਰ ਕੋਈ ਸੋਚਦਾ ਪਿਆ ਸੀਗਾ ਕਿ ਕੈਲੀਫੋਰਨੀਆ ਔਰ ਟਰੰਪ ਐਂਡ ਪਾਰਟੀ ਦੀ ਬਹੁਤ ਜ਼ਿਆਦਾ ਆਪਸ ਦੇ ਵਿੱਚ ਤਕਰਾਰ ਆ ਔਰ ਕੈਲੀਫੋਰਨੀਆ ਚਾਹੁੰਦੀ ਆ ਕਿ ਮੈਂ ਇਮੀਗ੍ਰਾਂਟ ਦੇ ਨਾਲ ਖੜ੍ਹਾ, ਉਹ ਸੋਚਦੇ ਆ, ਪਰ ਸਾਰਿਆਂ ਨੂੰ ਪਤਾ ਸੀ ਕਿ ਇਹ ਸਿਰਫ ਔਰ ਸਿਰਫ ਰਾਜਨੀਤੀ ਹੋ ਰਹੀ ਆ। ਔਰ ਇਹਦੇ ਵਿੱਚ ਹੁਣ ਜਿੰਨੇ ਵੀ ਟਰੱਕ ਡਰਾਈਵਰ ਆ, ਜਿਹੜੀਆਂ ਇਹ ਹੁਣ ਘਟਨਾਵਾਂ ਹੋਈਆਂ, ਤੁਹਾਨੂੰ ਪਤਾ ਹੈ ਕਿ ਓਂਟਾਰੀਓ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਸੀਗਾ, ਉਸ ਤੋਂ ਲੈ ਕੇ ਇਹਨਾਂ ਨੇ ਕੋਈ ਨਾ ਕੋਈ ਵੱਡਾ ਕਦਮ ਚੁੱਕਣਾ ਹੀ ਸੀ। ਸੋ ਇਹ ਸੋਚ ਰਹੇ ਸੀਗੇ, ਕਰ ਰਹੇ ਸੀਗੇ, ਪਿੱਛੇ ਬੈਕਫੁੱਟ 'ਤੇ ਤੇ ਕੰਮ ਚੱਲਦਾ ਪਿਆ ਸੀਗਾ, ਤਾਂ ਉਹਨਾਂ ਨੇ ਉਹ ਚੀਜ਼ ਕਰਤੀ ਜਿਹੜੀ ਉਹ ਕਰਨਾ ਚਾਹੁੰਦੇ ਸੀਗੇ। ਹੁਣ ਲੋਕਾਂ ਨੂੰ ਈਮੇਲ ਆ ਰਹੀ ਆ, ਦੜਾ ਦੜ ਈਮੇਲ ਆ ਰਹੀ ਆ। ਬਹੁਤ ਲੋਕਾਂ ਨੂੰ ਆਲਰੇਡੀ ਪਹੁੰਚ ਵੀ ਗਈ ਹੋਣੀ ਆ, ਰਿਸੀਵ ਵੀ ਹੋ ਗਈ ਹੋਣੀ। ਤੁਸੀਂ ਆਪਣੀ ਈਮੇਲ ਚੈੱਕ ਕਰ ਸਕਦੇ ਜਿਨ੍ਹਾਂ ਨੇ ਆਪਣੇ ਐਡਰੈਸ ਦਿੱਤੇ ਆ, ਔਰ ਕਈਆਂ ਦੇ ਘਰਾਂ 'ਚ ਲੈਟਰਾਂ ਵੀ ਪਹੁੰਚ ਚੁੱਕੀਆਂ, ਸੋ ਤੁਸੀਂ ਵੀ ਆਪਣਾ ਚੈੱਕ ਕਰ ਸਕਦੇ। ਬਹੁਤ ਲੋਕ ਕਹਿ ਰਹੇ ਆ ਕਿ ਨਹੀਂ ਜੀ ਇੱਦਾਂ ਦਾ ਕੁਛ ਵੀ ਨਹੀਂ ਹੈਗਾ, ਪਰ ਤੁਸੀਂ ਕਮੈਂਟ ਪੜ੍ਹ ਸਕਦੇ ਹੋ, ਬਹੁਤ ਲੋਕਾਂ ਨੂੰ ਇਹ ਈਮੇਲ ਰਿਸੀਵ ਹੋ ਚੁੱਕੀ ਆ ਆਲਰੇਡੀ। ਔਰ ਗੱਲ ਇਹ ਆ ਕਿ ਇਸ ਈਮੇਲ ਦੇ ਵਿੱਚ ਹੈ ਕੀ ਆ ਹੁਣ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਉਹਨਾਂ ਨੇ ਸਾਫ਼-ਸਾਫ਼ ਕਿਹਾ।
ਇਸ ਲਾਈਸੈਂਸ ਦੇ ਵਿੱਚ ਇਸ ਲਾਈਸੈਂਸ ਦੇ ਲਈ ਤੁਸੀਂ ਜਿਹੜੇ ਨਵੇਂ ਲਾਅ ਬਣੇ ਆ, ਨਵੇਂ ਨਿਯਮ ਆ, ਤੁਸੀਂ ਉਹਦੇ ਲਈ ਐਲੀਜੀਬਲ ਨਹੀਂ ਹੈਗੇ, ਸੋ ਤੁਹਾਡਾ ਲਾਈਸੈਂਸ ਕੈਂਸਲ ਕੀਤਾ ਜਾਂਦਾ। ਸਿਰਫ ਸਿਰਫ ਤੁਹਾਡੇ ਕੋਲ ਸੱਠ ਦਿਨਾਂ ਦਾ ਟਾਈਮ ਦਿੱਤਾ ਉਹਨਾਂ ਨੇ, ਸੱਠ ਡੇਜ਼ ਦੇ ਵਿੱਚ ਵਿੱਚ ਤੁਹਾਨੂੰ ਉਹਨਾਂ ਦਾ ਲਾਈਸੈਂਸ ਵਾਪਸ ਕਰਨਾ ਪਏਗਾ। ਔਰ ਉਹਨਾਂ ਨੇ ਕਿਹਾ ਕਿ ਨੀਚੇ ਇੱਕ ਰਿਕੁਆਇਰਮੈਂਟ ਦੀ ਲਿਸਟ ਦਿੱਤੀ ਆ ਕਿ ਤੁਹਾਡੇ ਕੋਲ ਅਗਰ ਇਹ ਇਹ ਡਾਕੂਮੈਂਟ ਹੈਗੇ ਆ, ਫਿਰ ਤੁਹਾਡਾ ਲਾਈਸੈਂਸ ਵੈਲਿਡ ਹੀ ਰਹੇਗਾ। ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤੁਹਾਡੇ ਕੋਲ ਗ੍ਰੀਨ ਕਾਰਡ ਹੋਣਾ ਚਾਹੀਦਾ ਹੈ, ਤੁਹਾਡੇ ਕੋਲ ਉੱਥੇ ਦੀ ਸਿਟੀਜ਼ਨਸ਼ਿਪ ਹੋਣੀ ਚਾਹੀਦੀ ਹੈ, ਜਾਂ ਫਿਰ ਤੁਸੀਂ ਡਾਇਰੈਕਟ ਵੀਜ਼ੇ 'ਤੇ ਆਏ ਹੋਣੇ ਚਾਹੀਦੇ ਆ। ਜੋ ਕਿ ਤੁਹਾਨੂੰ ਪਤਾ ਹੀ ਹੈ ਸਾਰਾ ਸਾਰਾ ਸਿਸਟਮ ਤਾਂ ਇਹ ਜਿਹੜੇ ਵੀ ਬਾਰਡਰ ਕ੍ਰੋਸ ਕੀਤੀ ਆ, ਫਿਰ ਇੱਥੇ ਅਸਾਈਲਮ ਲੈ ਕੇ ਵਰਕ ਵੀਜ਼ੇ ਲਿੱਤੇ ਸੀਗੇ, ਫਿਰ non domicile C D L licence apply ਕੀਤੇ ਸੀਗੇ, ਬਣਾਏ ਸੀਗੇ। ਸੋ ਇਹ ਸਾਰੀ ਗਾਜ ਉਹਨਾਂ 'ਤੇ ਡਿੱਗੀ ਆ, ਉਹਨਾਂ ਨੂੰ ਇਹਨਾਂ ਨੇ ਘਰੇ ਬਿਠਾਉਣਾ, ਉਹਨਾਂ 'ਤੇ ਸਾਰੀ ਸਖਤਾਈ ਕੀਤੀ ਜਾ ਰਹੀ ਆ। ਤੁਹਾਨੂੰ ਪਤਾ ਕਿ ਪਿਛਲੇ ਕੁਝ ਦਿਨਾਂ ਤੋਂ C D L ਜਿਹੜੇ ਲਾਈਸੈਂਸਾਂ ਦੇ ਟਰੱਕ ਡਰਾਈਵਰਾਂ ਸੀ, ਉਹਨਾਂ ਦੀ ਇੰਗਲਿਸ਼ ਦੇ ਟੈਸਟ ਵੀ ਲਿੱਤੇ ਜਾ ਰਹੇ ਸੀ, ਜਿਹਨਾਂ ਦੀ ਗਿਣਤੀ ਪਚੱਤਰ ਸੌ ਦੇ ਆਸ-ਪਾਸ ਪਹੁੰਚ ਗਈ ਸੀ, ਜਿਹੜੇ ਕਿ ਉਹ ਫੇਲ ਹੋ ਗਏ ਸੀ, ਉਹਨਾਂ ਦੇ ਕੈਂਸਲ ਕੀਤੇ ਸੀਗੇ। ਪਰ ਇਹਨਾਂ ਨੇ ਹੁਣ ਸਿੱਧਾ ਹੀ ਉੱਕਾ ਪੁੱਕਾ ਹੀ ਕੰਮ ਸਿਸਟਮ ਕਰਤਾ ਕਿ ਸਾਰਿਆਂ ਨੂੰ ਈਮੇਲ ਲਈ ਭੇਜ ਦਿਓ ਕਿ ਤੁਹਾਡਾ ਹੀ ਕੈਂਸਲ ਕੀਤਾ ਜਾ ਰਿਹਾ। ਬਹੁਤ ਲੋਕਾਂ ਦੀ ਹਲੇ ਉਮੀਦਾਂ ਸੀਗੀਆਂ ਕਿ ਚੱਲ ਯਾਰ, ਮੇਰਾ ਹਲੇ ਤਿੰਨ ਸਾਲ ਦਾ, ਦੋ ਸਾਲ ਦਾ ਪਿਆ, ਹਲੇ ਲਾਈਸੈਂਸ ਵੈਲਿਡ ਆ, ਚੱਲ ਮੈਂ ਆਪਣਾ ਜਿਹੜਾ ਕਰਜ਼ਾ ਚੱਕਿਆ ਦੋ ਤਿੰਨ ਸਾਲ ਕਮਾਈ ਕਰਕੇ ਉਹ ਉਤਾਰ ਲੂੰਗਾ। ਪਰ ਹੁਣ ਬਹੁਤ ਲੋਕਾਂ ਦੀਆਂ ਨੌਕਰੀਆਂ ਜਾਣਗੀਆਂ, ਬਹੁਤ ਲੋਕਾਂ ਦੀ ਨੌਕਰੀ ਦੇ ਉੱਪਰ ਲੱਤ ਵੱਜੇਗੀ। ਟਰੰਪ ਦਾ ਬਹੁਤ ਹੀ ਵੱਡਾ ਕਦਮ ਹੈ ਇਹ, ਬਹੁਤ ਜ਼ਿਆਦਾ ਹਿਲਾ ਕੇ ਰੱਖਤੇ ਇਸ ਕਦਮ ਨੇ ਪੂਰੀ ਟਰੱਕ ਇੰਡਸਟਰੀ, ਕਿਉਂਕਿ ਪਹਿਲਾਂ ਤਾਂ ਬਹੁਤ ਘੱਟ ਲੋਕ ਛੱਡੇ ਸੀਗੇ ਟਰੱਕ, ਬਹੁਤ ਲੋਕਾਂ ਨੇ ਬਹੁਤ ਹਟ ਕੇ ਦੂਜੀਆਂ ਜੋਬਾਂ ਚਲੇ ਗਏ ਸੀ, ਪਰ ਬਹੁਤ ਲੋਕਾਂ ਦੀਆਂ ਮਜਬੂਰੀਆਂ ਸੀਗੀਆਂ, ਲੋਨ ਸੀਗੇ, ਕਰਜ਼ੇ ਸੀਗੇ, ਉਹ ਕੰਮ ਕਰ ਰਹੇ ਸੀ ਵੀ ਚਲੋ ਹੈਗਾ ਸਾਡੇ ਕੋਲ ਚਾਰ ਪੰਜ ਸਾਲ, ਆਪਾਂ ਕੰਮ ਕਰ ਲੈਂਦੇ ਹਾਂ। ਪਰ ਹੁਣ ਇਸ ਐਕਸ਼ਨ ਦੇ ਨਾਲ ਹੁਣ ਉਹ ਵੀ ਘਰ ਬੈਠਣਗੇ। ਹੁਣ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਹੋਣ ਵਾਲੀ ਆ truck industry the. I hope ਤੁਹਾਡੇ ਵੀ ਇਹ ਲਾਈਸੈਂਸ ਨਾ ਕੈਂਸਲ ਹੋਣ, ਤੁਸੀਂ ਜਿਹੜੀ ਰਿਕੁਆਇਰਮੈਂਟ ਆ ਪੂਰੀ ਕਰਦੇ ਹੋਵੋਗੇ। ਬਾਕੀ ਜੋ ਵੀ ਨਵੀਂ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਗਰ ਤੁਹਾਡਾ ਕੋਈ ਵੀ ਈਮੇਲ ਜਾਂ ਤੁਹਾਡੇ ਕਿਸੇ ਯਾਰ ਬੇਲੀ ਨੂੰ, ਭਰਾ ਨੂੰ, ਰਿਸ਼ਤੇਦਾਰ ਨੂੰ ਜਾਂ ਤੁਹਾਨੂੰ ਖੁਦ ਨੂੰ ਵੀ ਆਈ ਹੋਵੇ, ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ, ਤਾਂ ਕਿ ਜਿਹੜੇ ਲੋਕ ਕਹਿ ਰਹੇ ਆ ਕੁਛ ਵੀ ਨਹੀਂ ਹੋ ਰਿਹਾ ਨਾ, ਉਹਨਾਂ ਨੂੰ ਪਤਾ ਲੱਗ ਸਕੇ। ਅਤੇ ਦੂਜੀ ਗੱਲ ਇਹ ਆ ਕਿ ਸਾਰਿਆਂ ਨੂੰ ਇਹੀ ਲੱਗਦਾ ਸੀਗਾ ਹੁਣ ਮਮਦਾਨੀ ਜੀ ਜਿੱਤ ਗਏ ਆ, ਲੋਕਾਂ ਨੇ ਹੋਰ ਪਾਸੇ ਵੀ ਜਿਹੜੀਆਂ ਇਲੈਕਸ਼ਨ ਹੋ ਕੇ ਹਟੀਆਂ ਇੱਧਰ ਉੱਧਰ, ਉੱਥੇ ਟਰੰਪ ਦੀ ਪਾਰਟੀ ਨੂੰ ਬਹੁਤ ਘੱਟ ਲੋਕਾਂ ਨੇ ਵੋਟ ਪਾਈ ਆ, ਨਕਾਰਿਆ। ਮਤਲਬ ਕਿ ਇਹਦਾ ਮਤਲਬ ਇਹੀ ਆ ਕਿ ਜੋ ਟਰੰਪ ਕਹਿ ਰਿਹਾ ਸੀ ਕਿ ਮੈਂ ਆਪਣੇ ਲੋਕਾਂ ਲਈ ਕਰ ਰਿਹਾ, ਮੈਂ ਇਹਨਾਂ ਦੀ ਬਿਹਤਰੀ ਦੇ ਲਈ ਕਰ ਰਿਹਾ, ਪਰ ਲੋਕਾਂ ਨੇ ਇਸ ਚੀਜ਼ ਨੂੰ ਨਕਾਰਤਾ। ਉਹਨਾਂ ਨੇ ਨਹੀਂ ਪਸੰਦ ਕੀਤਾ ਕਿ ਜੇ ਉਹ ਟਰੰਪ ਕਰ ਰਿਹਾ, ਆਪਣੀ ਮਰਜ਼ੀ ਕਰ ਰਿਹਾ, ਔਰ ਜਿਹੜੀ ਹਰ ਇੱਕ ਕੰਟਰੀ ਨਾਲ ਇਹ ਟੈਰਿਫ ਟੈਰਿਫ ਖੇ ਰਿਹਾ, ਟੈਕਸ 'ਤੇ ਟੈਕਸ ਠੋਕ ਰਿਹਾ, ਅਤੇ ਉਲਟਾ ਉਹ ਕੰਟਰੀਆਂ ਇਹਦੇ ਨਾਲ ਮਹਿੰਗਾਈ ਇੰਨੀ ਜ਼ਿਆਦਾ ਹੋ ਰਹੀ ਆ, ਹਰ ਕੋਈ ਇੱਥੋਂ ਦਾ ਨਾਗਰਿਕ ਦੁਖੀ ਹੋ ਗਿਆ ਹੁਣ ਇਹਦੇ ਫੈਸਲਿਆਂ ਤੋਂ। ਸੋ ਉਹਨਾਂ ਨੇ ਇਹਦਾ ਜਵਾਬ ਵੋਟਾਂ ਦੇ ਵਿੱਚ ਦਿੱਤਾ, ਜਿਹਦਾ ਕਿ ਐਡੀ ਵੱਡੀ ਉਮੀਦ ਨਹੀਂ ਸੀ। ਸਭ ਨੂੰ ਪਤਾ ਵੀ ਠੀਕ ਆ ਉਹ ਜਿੱਤਣਗੇ, ਪਰ ਐਡਾ ਵੱਡਾ ਫਰਕ ਦੇ ਨਾਲ ਨਹੀਂ। ਟਰੰਪ ਦੀ ਪਾਰਟੀ ਨੂੰ ਵੋਟ ਬਹੁਤ ਘੱਟ ਪਈ ਆ। ਇਹਦੇ ਨਾਲ ਲੱਗਦਾ ਸੀਗਾ ਕਿ ਚੱਲ ਬਿਹਤਰੀ ਹੋਏਗੀ, ਪਰ ਨਹੀਂ, ਔਰ ਹੋਰ ਜ਼ਿਆਦਾ ਸਖਤਾਈ ਕਰਤੀ। ਹੁਣ ਨਵੇਂ ਫਰਮਾਨ ਜਾਰੀ ਕਰਤੇ ਟਰੰਪ ਨੇ ਕਿ ਜਿਹੜਾ ਵੀਜ਼ੇ ਨੂੰ ਲੈ ਕੇ ਆ, ਇਹਦੇ ਵਿੱਚ ਹੈਲਥ ਨੂੰ ਲੈ ਕੇ ਐਡੀ ਵੱਡੀ ਲਿਸਟ ਜਾਰੀ ਕਰਤੀ ਕਿ ਜਿਹਨੂੰ ਇਸ ਇਸ ਤਰ੍ਹਾਂ ਦੀਆਂ ਬਿਮਾਰੀਆਂ, ਉਹ ਵੀਜ਼ਾ ਨਹੀਂ ਅਪਲਾਈ ਕਰਨਗੇ, ਨਹੀਂ ਮਿਲੇਗਾ ਉਹਨਾਂ ਨੂੰ। ਸੋ ਹੁਣ ਤੁਸੀਂ ਸੋਚ ਸਕਦੇ ਆ ਕਿ ਇੰਨੀਆਂ ਬਿਮਾਰੀਆਂ ਦੀ ਲਿਸਟਾਂ 'ਚ ਅਗਰ ਤੁਹਾਡੇ ਕੋਲ ਇਹ ਬਿਮਾਰੀ ਹੈਗੀ ਆ ਆਲਰੇਡੀ ਤੁਹਾਨੂੰ, ਤਾਂ ਤੁਸੀਂ ਨਹੀਂ ਵੀਜ਼ਾ ਪ੍ਰਾਪਤ ਕਰ ਸਕਦੇ। ਸਭ ਤੋਂ ਵੱਡੀ ਬਿਮਾਰੀ ਤੇ ਇਹੀ ਆ ਕਿ ਤੁਹਾਨੂੰ ਡਾਇਬੀਟੀਜ਼ ਨਹੀਂ ਹੋਣੀ ਚਾਹੀਦੀ, ਕੋਈ ਸਾਹ ਦੇ ਨਾਲ ਬਿਮਾਰੀ ਨਹੀਂ ਹੋਣੀ ਚਾਹੀਦੀ, ਦਿਲ ਦੀ ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ, ਜਾਂ ਤੁਹਾਨੂੰ ਕੋਈ ਵੀ ਸਰੀਰਕ ਇੱਦਾਂ ਦੀ ਪੁਰਾਣੀ ਬਿਮਾਰੀ ਨਹੀਂ ਹੋਣੀ ਚਾਹੀਦੀ। ਟਰੰਪ ਨੇ ਇਹ ਹਵਾਲਾ ਦਿੱਤਾ ਕਿ ਇਹ ਲੋਕ ਇੱਥੇ ਆਉਂਦੇ ਨੇ ਤੇ ਸਾਡੀ ਆਰਥਿਕ ਵਿਵਸਥਾ ਦੇ ਉੱਤੇ ਬੋਝ ਬਣਦੇ ਨੇ, ਸਾਡਾ ਸਾਨੂੰ ਇਹਨਾਂ ਦਾ ਇਲਾਜ ਕਰਨਾ ਪੈਂਦਾ, ਜਿਹਦਾ ਖਰਚਾ ਸਾਰਾ ਸਾਡੀ ਸਰਕਾਰ ਨੂੰ ਕਰਨਾ ਪੈਂਦਾ। ਸਾਡੇ ਦੇਸ਼ਾਂ, ਸਾਡੇ ਲੋਕਾਂ ਦੇ ਟੈਕਸਾਂ ਦਾ ਪੈਸਾ ਜਿਹੜਾ ਮੈਂ ਆਪਣੇ ਲੋਕਾਂ ਦੇ ਉੱਪਰ ਬਿਹਤਰੀ ਦੇ ਲਈ ਲਾਉਣਾ ਸੀ, ਮੈਨੂੰ ਉਹ ਇਹਨਾਂ ਦੇ ਇਲਾਜ ਦੇ ਉੱਤੇ ਲਾਉਣਾ ਪੈਂਦਾ। ਸੋ ਇਹਦੇ ਲਈ ਉਹਨਾਂ ਨੇ ਕਦਮ ਚੁੱਕਿਆ ਹੈ, ਤਾਂ ਜਿਹਨੂੰ ਬਹੁਤ ਹੀ ਵੱਡਾ ਕਦਮ ਕਿਹਾ ਜਾ ਰਿਹਾ। ਔਰ ਤੁਹਾਨੂੰ ਪਤਾ ਕਿ ਇਸ ਟਾਈਮ ਦੇ ਉੱਤੇ ਇੱਦਾਂ ਦੇ ਲੋਕ ਬਹੁਤ ਹੀ ਜ਼ਿਆਦਾ ਘੱਟ ਨੇ ਜਿਹੜੇ ਬਿਲਕੁਲ ਫਿੱਟ ਹੋਣ, ਉਹਨਾਂ ਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਬਿਮਾਰੀ ਜ਼ਰੂਰ ਹੁੰਦੀ ਹੁੰਦੀ ਆ। ਔਰ ਤੁਹਾਨੂੰ ਪਤਾ ਕਿ ਹੁਣ ਇਹ ਗਾਜ ਕਿੰਨੇ ਲੋਕਾਂ ਦੇ ਉੱਪਰ ਡਿੱਗੇਗੀ, ਕਿੰਨੇ ਲੋਕਾਂ ਦੇ ਸੁਪਨੇ ਟੁੱਟਣਗੇ, ਔਰ ਜਿਨ੍ਹਾਂ ਨੇ ਸੋਚਿਆ ਸੀਗਾ ਕਿ ਅਸੀਂ ਜਾਵਾਂਗੇ ਉੱਥੇ, ਉਹਨਾਂ ਦੇ ਬਹੁਤ ਹੀ ਜ਼ਿਆਦਾ ਸੁਪਨੇ ਟੁੱਟ ਜਾਣੇ ਆ। ਔਰ ਇਹਦੇ ਉਮੀਦ ਨਹੀਂ ਸੀਗੀ ਕਿਸੇ ਨੂੰ ਵੀ ਜਿਹੜੇ ਟਰੰਪ ਨੇ ਝਟਕੇ ਦਿੱਤੇ ਆ। I hope clear ਹੋ ਜਾਵੇ, ਆਈ ਟਰੰਪ ਨੂੰ ਪਤਾ ਲੱਗ ਜਾਵੇ, ਸਮਝ ਜਾਵੇ ਕਿ ਲੋਕ ਕੀ ਚਾਹ ਰਹੇ ਆ, ਲੋਕ ਨਹੀਂ ਪਸੰਦ ਕਰ ਰਹੇ। ਮੈਂ ਉਹੀ ਗੱਲਾਂ ਦੇ ਉੱਪਰ ਕਿਉਂ ਅੜਿਆ, ਇਹੀ ਗੱਲ ਕਰਕੇ ਲੋਕ ਇਸ ਤੋਂ ਪਿੱਛੇ ਹਟੇ, ਕਿਸੇ ਦੀ ਵੀ ਨਹੀਂ ਸੁਣਦਾ, ਸਿਰਫ ਸਿਰਫ ਆਪਣੀ ਮਰਜ਼ੀ ਕਰਦਾ। ਬਾਕੀ ਨਵੀਂ ਨਵੀਂ ਅਪਡੇਟ ਕੋਈ ਵੀ ਆਏਗੀ ਜਾਂ ਤੁਸੀਂ ਵੀ ਇਸ ਦੇ ਬਾਰੇ ਕੁਝ ਵੀ ਕਹਿਣਾ ਤਾਂ ਪਲੀਜ਼ ਪਲੀਜ਼ ਕਮੈਂਟ ਕਰਿਓ, ਆਪਾਂ ਜੋ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਇਸ ਚੈਨਲ ਨੂੰ ਜ਼ਰੂਰ ਸਬਸਕਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ ਪੰਜਾਬੀਓ। ਔਰ ਇਸ ਦੇ ਬਾਰੇ ਕੁਝ ਵੀ ਕਹਿਣਾ ਹੋਇਆ ਕਮੈਂਟ ਵੀ ਕਰਿਓ, ਔਰ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you.